ਗਿਫਟ ਲਿਆਇਆ ਮੈਂ। ਉਸ ਦਿਨ ਤੋਂ ਬਾਅਦ ਅੱਜ ਤੱਕ ਮੈਂ ਨਹੀਂ ਗਿਆ ਜੀ ਉੱਥੇ, ਮੈਂ ਨਹੀਂ ਗਿਆ। ਬੇਇੱਜ਼ਤੀ ਕਰਾਉਣਾ ਉੱਥੇ ਤਾਂ। ਕਿਉਂ ਜੀ ਪੁਰਸ਼ੋਤਮ ਜੀ, ਸਾਰੇ ਆਪਣੇ ਮੈਂਬਰ ਬੈਠੇ ਆ ਉੱਥੇ, ਤਾਂ ਬੇਇੱਜ਼ਤੀ ਕਰਾਉਣਾ। ਮੈਂ ਕਿਹਾ ਜਾਈ ਕਿਉਂ? ਠੀਕ ਹੈ, ਜਿਹੜਾ ਮੇਰੇ ਵਰਗਾ ਬਿਮਾਰ ਹੁੰਦਾ ਨਹੀਂ ਗਿਆ ਤਾਂ ਉਹ ਚੰਗਾ ਮਹਿਸੂਸ ਕਰਦਾ ਵੀ ਚਲੋ ਮੈਂ ਗਿਆ ਹੀ ਨਹੀਂ। ਹਾਂ, ਸੋ ਮੈਨੂੰ ਉਸਤਾਦ ਜੀ ਮਾਫੀ ਚਾਹੂੰਗਾ ਕਿ ਮੇਰੇ ਤੋਂ ਵੱਧ ਨਹੀਂ ਬੋਲ ਹੁੰਦਾ।
ਠੀਕ ਹੈ, ਕੋਈ ਨਹੀਂ, thank you.
ਹੁਣ ਆਪਣਾ ਡਾਕਟਰ ਸਰਦਾਰ ਦਿਲਬਾਗ ਸਿੰਘ ਜੀ ਆਏ ਹੈਗੇ ਆ ਜੀ ਆਪਣੇ, ਇਹਨਾਂ ਦਾ ਧੰਨਵਾਦ, ਸਾਰਿਆਂ ਨੂੰ ਤਾੜੀਆਂ ਮਾਰ ਕੇ ਇਹਨਾਂ ਦਾ ਧੰਨਵਾਦ। ਡਾਕਟਰ ਸਾਹਿਬ ਉਰੇ ਆਓ, ਆਜੋ ਆਜੋ ਆਜੋ, ਮੈਂ ਉਧਰ ਜਾਂਦਾ, ਉਰੇ ਆਓ, ਉਰੇ ਆਓ।
Welcome. ਮੈਂ welcome, ਆ ਜਾਓ। ਉਹ ਇੱਕੋ ਗੱਲ ਆ। ਹੋਰ ਸਰ, ਕੀ ਹਾਲ ਚਾਲ ਹੈ? ਹੋਰ ਠੀਕ ਹੋ? ਵਧੀਆ।
ਹੁਣ ਮੈਂ ਆਪਣਾ ਸ੍ਰੀ ਓਪੀ ਗੁਪਤਾ ਜੀ, retired P A to D C ਸਾਹਿਬ, ਉਹਨਾਂ ਨੂੰ ਬੇਨਤੀ ਕਰਦਾ ਕਿ ਜੋ ਉਹਨਾਂ ਦੇ ਨਾਲ ਪਿੱਛੇ ਜੇ ਇਹਨਾਂ ਵੱਲੋਂ ਕੀਤਾ ਗਿਆ ਤੇ ਵਾਕਈ ਇਹ ਜਿਹੜੀ ਇਲੈਕਸ਼ਨ ਕੀਤੀ ਹੈ ਉਹਦੇ ਬਾਰੇ ਆਪਣਾ ਵਿਚਾਰ ਦਿੱਤੇ ਜਾਣ ਜੀ।
ਮੈਂ ਤਾਂ ਮੈਂ ਤਾਂ ਸੱਤ ਅੱਠ ਮਹੀਨੇ ਹੋ ਗਏ, ਉਦੋਂ ਗਿਆ ਸੀ ਮੈਂ, ਡੇਢ ਕੁ ਸਾਲ ਬਾਅਦ, ਡੇਢ ਦੋ ਸਾਲ ਬਾਅਦ। ਤੇ ਉਹ ਜਾਂਦੇ ਹੀ, ਲਿਆਓ ਜੀ ਪੈਸੇ, ਤਿੰਨ ਸਾਲ ਦਾ ਲਿਆਓ ਜੀ, ਦੋ ਸਾਲ ਦਾ ਲਿਆਓ ਜੀ। ਉਹ ਮੈਂ ਕਿਹਾ ਇਹ ਕਿੱਥੇ ਲਿਖਿਆ? ਉੱਥੇ ਹਰਮੇਲ ਵੀ ਉੱਥੇ ਖੜਿਆ ਸੀਗਾ, ਉਹ ਪੁੱਛ ਲਿਓ। ਮੈਂ ਉਹ ਇਹ ਪੁੱਛਿਆ, ਮੈਂ ਕਿੱਥੇ ਲਿਖਿਆ ਹੈ ਵੀ ਤੂੰ ਸਾਰੇ ਸਾਡੇ ਡੀ ਸੀ ਸਾਹਿਬ ਦੀ ਇਹ ਬਿਲਡਿੰਗ ਆ ਤੇ ਤੂੰ ਦੱਸ ਇਹਦਾ ਕਿ ਚਾਚਾ ਲੱਗਦਾ ਮੈਂ, ਜੇ ਨਹੀਂ ਸਬਸਕ੍ਰਿਪਸ਼ਨ ਭਰੀ ਉਰੇ ਅਸੀਂ ਆ ਨਹੀਂ ਸਕਦੇ। ਮੈਂ ਦੱਸ ਮੈਂ ਕਿੱਥੇ ਲਿਖਿਆ ਹੈ? ਫਿਰ ਚੁੱਪ ਕਰਕੇ ਭੱਜ ਗਿਆ ਬਾਹਰ ਨੂੰ ਬੰਦ ਕਰਕੇ। ਜਿਹੜਾ ਇਹ ਇਲੈਕਸ਼ਨ ਕੀਤੀ ਹੈ ਇਹਨਾਂ ਨੇ, ਦੇਖੋ ਜਿਵੇਂ ਆਏ ਵਾਰੀ ਹੁੰਦਾ ਸੀਗਾ, ਪ੍ਰੋਸੈਸ ਤਾਂ ਪ੍ਰੋਪਰ ਅਡਾਪਟ ਕਰਨਗੇ ਨਾ, ਸਾਰਿਆਂ ਨੂੰ ਕੌਨਫੀਡੈਂਸ 'ਚ ਲੈ ਕੇ ਕੋਈ ਨੋਟਸ ਕੱਢਣ, ਮਤਲਬ ਨੋਟਸ ਬੋਰਡ ਤੇ ਲਾਉਣ ਵੀ ਇਸ ਤਰੀਕ ਨੂੰ ਇਲੈਕਸ਼ਨ ਹੈ, ਜਿਹਨੇ ਭਰਨਾ ਹੈ, ਨਹੀਂ ਭਰਨਾ ਚਲੋ ਉਹ ਵੱਖਰੀ ਗੱਲ ਆ ਗਈ। ਫਿਰ ਜਵਾਨੀ ਮਸਲੇ ਨਾਲ ਹੋ ਸਕਦੀ ਹੈ। ਇਹ ਤਾਂ ਇਲੈਕਟਡ ਮਤਲਬ ਉੱਦਾਂ ਹੀ ਆਪਣੇ ਆਪ ਸੈਲਫ ਸਟਾਈਲ ਦੇ ਨਾਲ ਪ੍ਰਧਾਨ ਸੈਕਟਰੀ ਬਣ ਗਈ, ਕੋਈ ਇਹਦਾ ਮਾਨਤਾ ਵਾਲੇ ਤਾਂ ਹੈ ਨਹੀਂ ਗੱਲ। ਇਸ ਕਰਕੇ ਇਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਤੇ ਅੱਗੇ ਤੋਂ ਮੇਰੇ ਹਿਸਾਬ ਨਾਲ ਵੀ ਆਪਾਂ ਬੰਦੇ ਥੋੜ੍ਹੇ ਜਿਹੇ ਹੋਰ ਵਧਾਓ ਮੈਂਬਰਸ਼ਿਪ ਆਪਣੇ ਲੋਕਾਂ ਦੀ, ਜਿਹਦੇ ਨਾਲ ਕਿ ਆਪਾਂ ਫੇਰ ਆਪਾਂ ਉਹਦੇ ਵਿੱਚ ਕੌਨਫੀਡੈਂਸ ਨਾਲ ਆਪਣਾ ਬਣਾ ਲਈਏ ਪ੍ਰਧਾਨ ਸੈਕਟਰੀ।
ਇਹ ਗਲਤ ਕੀਤਾ ਜੋ ਵੀ ਹੈ।
ਹੈਂ, ਸੋਲਾਂ ਗਿਆਰਾਂ ਤੇਈ ਨੂੰ ਡਿਊ, ਛੱਬੀ ਨੂੰ, ਪੱਚੀ ਨੂੰ ਡਿਊ ਸੀਗੀ।
ਡਿਊ ਡੇਟ ਤੇ ਕਰਾਉਣੇ ਚਾਹੀਦੇ ਆ ਔਰ ਸਾਰੇ ਮੈਂਬਰਾਂ ਦੀ ਹਾਜ਼ਰੀ 'ਚ ਕਰਾਉਣੇ ਚਾਹੀਦੇ ਆ।
ਪ੍ਰੋਪਰ ਇਲੈਕਸ਼ਨ ਹੋਣੀ ਚਾਹੀਦੀ ਤੇ ਜਿਹੜਾ ਕਿ ਆਪਣਾ ਦੋ ਟਰਮ ਤੋਂ ਬਾਅਦ ਤੀਜੀ ਵਾਰ ਬੰਦਾ ਬਣ ਹੀ ਨਹੀਂ ਸਕਦਾ, ਜੋ ਸੰਵਿਧਾਨ ਹੈ ਉਹ ਇਹਨਾਂ ਨੇ ਤੋੜ ਮਰੋੜ ਕੇ ਗਲਤ ਕੀਤਾ ਹੈ।
ਹਾਂ, ਬਿਲਕੁਲ। ਮੈਂ ਤਾਂ ਇਹੀ ਕਹਾਂਗਾ ਕਿ ਜਿਹੜੀ ਇਲੈਕਸ਼ਨ ਸੋਲਾਂ ਗਿਆਰਾਂ ਪੱਚੀ ਨੂੰ ਡਿਊ ਹੈ, ਉਸ ਦੇ ਮੁਤਾਬਕ ਅਨਾਉਂਸ ਕਰਕੇ ਪ੍ਰੋਪਰ ਇਲੈਕਸ਼ਨ ਦਾ ਪ੍ਰੋਸੀਜਰ ਜਿਹੜਾ ਉਹ ਅਡਾਪਟ ਕਰਨਾ ਚਾਹੀਦਾ ਤੇ ਜੋ ਵੀ ਕਨਸਟੀਟਿਊਸ਼ਨ ਹੈ ਉਸ ਦੇ ਮੁਤਾਬਕ ਚੱਲਣਾ ਚਾਹੀਦਾ, ਉਸ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ। ਇਸ ਕਰਕੇ ਸੋਲਾਂ ਬਾਰਾਂ ਗਿਆਰਾਂ ਅਜੇ ਆਈ ਨਹੀਂ ਹੈ, ਸੋਲਾਂ ਗਿਆਰਾਂ ਨੂੰ ਇਲੈਕਸ਼ਨ ਅਨਾਉਂਸ ਕਰਨੇ ਆ ਸਾਰੇ, ਜੇ ਚਾਹੇ ਦੁਬਾਰਾ ਬਣ ਜਾਣ, ਕਨਸਟੀਟਿਊਸ਼ਨ 'ਚ ਯੂਨੈਨਿਮਸਲੀ ਅਮੈਂਡਮੈਂਟ ਕਰਾ ਲੈਣ ਅਗਰ ਬਣਨਾ ਤੇ ਸਾਰੇ ਸਹਿਮਤੀ ਸਰਬਸੰਮਤੀ ਨਾਲ, ਅਸੀਂ ਉਹਨਾਂ ਦੇ ਕੋਈ ਖਿਲਾਫ ਨਹੀਂ ਆ, ਕੰਮ ਕਰ ਰਹੇ ਆ, ਕਰੀ ਜਾਣ ਦਿਓ, ਵਧੀਆ ਹੈ। ਲੈ- ਪਰ ਸਾਨੂੰ ਇਹ ਆ ਵੀ ਅਹ, ਜਿਹੜਾ ਪ੍ਰੋਪਰ ਪ੍ਰੋਸੀਜਰ ਅਡਾਪਟ ਕਰਨਾ ਚਾਹੀਦਾ ਜਿਹਦੇ ਉੱਤੇ ਕਿਸੇ ਨੂੰ ਵੀ ਇਤਰਾਜ਼ ਨਾ ਹੋਵੇ।
ਨਾ ਜਿਵੇਂ ਉਹਨਾਂ ਨੇ ਪੰਜਾਬ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਦਾ ਜਿਹੜਾ ਸਾਥੀਆਂ ਵੱਲੋਂ ਮੈਨੂੰ ਆਪਣਾ ਸਰਬਸੰਮਤੀ ਨਾਲ ਓਪੋਜੀਸ਼ਨ ਦਾ ਪ੍ਰਧਾਨ ਬਣਾਇਆ ਸੀਗਾ, ਮੈਂ ਆਪਣਾ ਦੱਸਦਾ ਵੀ ਜੋ ਇੱਥੇ ਆਪਣਾ ਸੰਵਿਧਾਨ ਦੇ ਮੁਤਾਬਕ ਕੋਈ ਵੀ ਮੈਂਬਰ ਦੋ ਵਾਰ, ਦੋ ਟਰਮ ਅਹੁਦੇਦਾਰੀ ਸਾਂਭ ਕੇ ਤੀਜੀ ਟਰਮ ਸੰਵਿਧਾਨ ਮੁਤਾਬਕ ਨਹੀਂ ਬਣ ਸਕਦਾ। ਜੋ ਹੁਣ ਜੋ ਇਲੈਕਸ਼ਨ ਸੋਲਾਂ ਗਿਆਰਾਂ ਪੱਚੀ ਨੂੰ ਡਿਊ ਸੀ, ਇਹਨਾਂ ਵੱਲੋਂ ਪੱਚੀ ਦਸ ਨੂੰ, ਜਦ ਕਿ ਬਰਥਡੇ ਪਾਰਟੀ ਹੈ, ਬ- ਬਹਾਨਾ ਲਾ ਕੇ ਇਹਨਾਂ ਨੇ ਆਪਣੇ ਆਪ ਹੀ ਤਿੰਨ ਮੈਂਬਰੀ ਕਮੇਟੀ ਬਣਾਈ, ਜਿਹੜਾ ਕਿ ਕਿਸੇ ਨੂੰ ਇਹਨਾਂ ਨੇ ਧਿਆਨ 'ਚ ਨਹੀਂ ਲਿਆਂਦਾ। ਉਹ ਗਲਤ ਸੰਵਿਧਾਨ ਦੇ ਮੁਤਾਬਕ ਕੀਤਾ ਗਿਆ ਹੈ, ਜਿਹਦੇ ਬਾਰੇ ਲੋਕਾਂ ਵਿੱਚ ਬਹੁਤ ਰੋਸ ਪਾਇਆ ਜਾ ਰਿਹਾ ਹੈ। ਜੋ ਇਹਨਾਂ ਨੇ ਅਖਬਾਰਾਂ ਦੇ ਵਿੱਚ ਖਬਰ ਲਾਈ ਹੈ ਵੀ ਮੈਂ ਪ੍ਰਧਾਨ, ਜਨਰਲ ਸੈਕਟਰੀ, ਉਹ ਅਸੀਂ ਸਾਰੇ ਉਹਦਾ ਇਹਦਾ ਖੰਡਨ ਕਰਦੇ ਹਾਂ। ਇਹਨੂੰ ਕੋਈ ਬੰਦਾ ਪ੍ਰਧਾਨ ਨਹੀਂ ਮੰਨਦਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਖੁਸ਼ਵਿੰਦਰ ਕਪਲਾ ਜੀ।
ਜਿੰਦਰ ਜੀ, ਕੀ ਗੱਲ ਹੈ?
ਅੱਜ ਸਾਰੇ ਇੱਥੇ ਇਕੱਠੇ ਹੋਏ ਆ ਜੀ। ਵੀ ਪਹਿਲਾਂ ਮੀਟਿੰਗ ਵੀ ਕੀਤੀ ਗਈ ਸੀ। ਇੱਥੇ ਗੈਰ ਤ- ਕਾਨੂੰਨੀ ਤਰੀਕੇ ਨਾਲ ਜਿਹੜੀਆਂ ਲੋਕਾਂ ਦੀਆਂ ਮੈਂਬਰਸ਼ਿਪਾਂ ਖਤਮ ਕੀਤੀਆਂ ਜਾ ਰਹੀਆਂ ਨੇ, ਲੋਕਾਂ ਨਾਲ ਧੱਕੇ ਮੁੱਕੀ ਵੀ ਕੀਤੀ ਜਾਂਦੀ ਹੈ। ਇੱਥੇ ਜਿਹੜਾ ਪ੍ਰਧਾਨ ਆਪਣੇ ਆਪ ਸੈਲਫ ਸਟਾਈਲ ਬਣਿਆ ਹੋਇਆ, ਤੀਜੀ ਵਾਰ ਇਹਨੇ, ਜਦ ਕਿ ਸੰਵਿਧਾਨ 'ਚ ਕੋਈ ਇਹੋ ਜਿਹੀ ਪ੍ਰੋਵੀਜ਼ਨ ਨਹੀਂ ਹੈਗੀ, ਇਹ ਤੀਜੀ ਵਾਰ ਆਪਣੇ ਆਪ ਨੂੰ ਸੈਲਫ ਸਟਾਈਲ ਪ੍ਰਧਾਨ ਇਹਨੇ ਆਪੇ ਨੋਮੀਨੇਟ ਕਰਕੇ ਬਾਕੀ ਦੋ ਤਿੰਨ ਮੈਂਬਰਾਂ ਦੀ ਕਮੇਟੀ ਬਣਾ ਲਈ। ਪੈਨ- ਇਹ ਪੰਜਾਬ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਦੇ ਜਿਹੜੇ ਭਵਨ ਤੇ ਨਜਾਇਜ਼ ਤੌਰ ਤੇ ਕਾਬਜ਼ ਹੋਇਆ ਹੋਇਆ ਤੇ ਇਹ ਇੱਥੇ ਗੈਰ ਕਾਨੂੰਨੀ ਸ- ਗਤੀਵਿਧੀਆਂ ਕਰਦਾ ਜੀ। ਇਹਦੇ ਕਰਕੇ ਅੱਜ ਸਾਰਿਆਂ 'ਚ ਰੋਸ ਹੈ। ਕਈ ਮੈਂਬਰਾਂ ਦੀ ਮੈਂਬਰਸ਼ਿਪ ਕੈਂਸਲ ਕਰਤੀ ਤੇ ਕਈਆਂ ਦੇ ਜਿਹੜੇ ਡੀਸੀ ਵੱਲੋਂ ਜਾਰੀ ਜਿਹੜੇ ਨ- ਸ਼ਨਾਖਤੀ ਕਾਰਡ ਨੇ, ਉਹ ਵੀ ਇਹਨੇ ਆਪ ਡੀਸੀ ਦੀ ਪ੍ਰਵਾਨਗੀ ਬਿਨਾਂ, ਜਿਹਦੇ ਜਿਹਦੇ 'ਚ ਇਹਦੇ ਕੋਲ ਕੋਈ ਅਧਿਕਾਰ ਨਹੀਂ, ਆਪਣੀ ਚਿ- ਕਲਮ ਦੇ ਥੱਲੇ, ਆਪਣੇ ਸਾਈਨਾਂ ਥੱਲੇ ਕੈਂਸਲ ਕਰਤੇ, ਜਦੋਂ ਕਿ ਡੀਸੀ ਵੱਲੋਂ ਜਿਹੜਾ ਸ਼ਨਾਖਤੀ ਜਾ- ਕਾਰਡ ਹੈ ਜਾਰੀ ਕੀਤਾ ਜਾਂਦਾ। ਇਹੋ ਜਿਹੀਆਂ ਜਿਹੜੀਆਂ ਗੈਰ ਕਾਨੂੰਨੀ ਤੇ, ਅਹ, ਇਹਦੀਆਂ ਗਤੀਵਿਧੀਆਂ ਨੇ, ਇਹਨੂੰ ਨੱਥ ਪਾਉਣ ਲਈ ਅਸੀਂ ਸਾਰੇ ਇਕੱਠੇ ਹੋਏ ਹਾਂ ਤੇ ਇਹਦੇ ਵਿੱਚ ਅਸੀਂ ਜਿਹੜਾ ਇਹਦੇ ਖਿਲਾਫ ਸਾਰਿਆਂ 'ਚ ਰੋਸ ਹੈ ਤੇ ਅਸੀਂ ਇਹਦੇ ਜਿਹੜਾ ਜਿਹੜੀ ਇਹਨਾਂ ਨੇ ਇਹ ਗੈਰ ਕਾਨੂੰਨੀ ਚੋਣ ਜੀ ਕੀਤੀ ਆ ਜਾਂ ਆਪਣੇ ਸੈਲਫ ਸਟਾਈਲ ਕੀਤੀ ਹੈ, ਤੇ ਇਹਨੂੰ ਅਸੀਂ ਸਰਬਸੰਮਤੀ ਨਾਲ ਰੱਦ ਵੀ ਕੀਤਾ ਮੀਟਿੰਗ ਦੇ ਵਿੱਚ ਤੇ ਅਸੀਂ ਅੱਗੇ ਅਗਲਾ ਐਕਸ਼ਨ ਉਲੀਕ ਰਹੇ ਹਾਂ ਤੇ ਜਲਦੀ ਆਪਣੀ ਜਿਹੜੀ ਸਰਗਰਮੀ ਅਹ, ਅੱਗੇ ਵਧਾ ਕੇ ਜਿਹੜੀ ਵੀ ਚੋਣ ਬਾਰੇ ਜਾਂ ਹੋਰ ਅਗਲੀ ਮੀਟਿੰਗ ਕੀਤੀ ਜਾ ਰਹੀ ਹੈ ਤੇ ਉਹਦੇ ਵਿੱਚ ਅਸੀਂ ਆਪਣੀ ਜਿਹੜੀ ਨਵੀਂ ਅਹ, ਜਥੇਬੰਦਕ ਚੋਣ ਹੈ, ਇਹਨੂੰ ਆਪਣਾ ਨਵਾਂ ਰੂਪ ਦੇਵਾਂਗੇ। ਤੇ ਡੀਸੀ ਸਾਹਿਬ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਇੱਥੇ ਜਿਹੜੀਆਂ ਗੈਰ ਕਾਨੂੰਨੀ ਤਰੀਕੇ ਨਾਲ ਮੈਂਬਰਸ਼ਿਪ ਰੱਦ ਕੀਤੀ ਹੈ, ਇਹਦੇ ਬਾਰੇ ਜਾਂਚ ਕਰਾਈ ਜਾਵੇ ਵੀ ਇਹ ਕਿਉਂ ਹੁੰਦਾ, ਕਿਵੇਂ ਕੀਤੀ ਗਈ ਹੈ, ਕਿਹੜੇ ਹਾਲਤਾਂ 'ਚ ਕੀਤੀ ਗਈ ਹੈ। ਕੋਈ ਅਨੁਸ਼ਾਸਨੀ ਕਾ- ਕਾ- ਕਮੇਟੀ ਨਹੀਂ, ਕੋਈ ਹਾਊਸ ਨਹੀਂ ਸੱਦਿਆ ਜਾਂਦਾ, ਜਦ ਕਿ ਕੋਈ ਹਾਊਸ ਦੀ ਮੀਟਿੰਗ ਕਰਕੇ ਹੀ ਮੈਂਬਰਸ਼ਿਪ ਰੱਦ ਕੀਤੀ ਜਾ ਸਕਦੀ ਹੈ। ਉਹ ਦੋ ਮੈਂਬਰਾਂ ਨੂੰ ਬਣਾ- ਬੁਲਾ ਕੇ ਉਹਨਾਂ ਦੇ ਰਾਹੀਂ ਇਹ ਜਿਹੜੀਆਂ ਅ, ਰੱਦ ਕਰਨਾ, ਇਹ ਇੱਕ ਕੋਝਾ ਮਜ਼ਾਕ ਹੈ ਮੈਂਬਰਸ਼ਿਪ ਤੇ ਸਾਰੇ ਅ, ਲੋਕਾਂ ਤੋਂ ਪੈਸੇ ਇਕੱਠੇ ਕਰਦਾ, ਬਹੁਤ ਗਲਤ ਤਰੀਕੇ ਹੋ ਰਿਹਾ।
ਮੈਂ ਹਰਮੇਲ ਸਿੰਘ, ਡਿਪਟੀ ਕਮਿਸ਼ਨਰ ਪਟਿਆਲਾ ਤੋਂ ਰਿਟਾਇਰਡ ਹੋਇਆ ਹੈ, ਸੀਨੀਅਰ ਸਹਾਇਕ, ਤੇ ਮੈਂ ਇੱਥੇ ਆ ਕੇ ਦੇਖਿਆ ਮਾਹੌਲ ਪਿਛਲੇ ਚਾਰ ਸਾਲਾਂ ਤੋਂ ਇੱਕ ਪ੍ਰੈਸ ਦੇ ਵਿੱਚੋਂ ਗੁਰਦੀਪ ਸਿੰਘ ਵਾਲੀਆ ਉੱਥੇ ਫੋਰਥ ਕਲਾਸ ਪ੍ਰੈਸ ਦੇ ਵਿੱਚ ਤਕਰੀਬਨ ਫੋਰਥ ਕਲਾਸ ਤਬਕਾ ਹੀ ਹੁੰਦਾ, ਉੱਥੇ ਉਹ ਲੇਬਰ ਵਰਕਰਾਂ ਦਾ ਪ੍ਰਧਾਨ ਰਿਹਾ ਤੇ ਉਰੇ ਆ ਕੇ ਸਾਰੇ ਅੱਸੀ ਪਰਸੈਂਟ ਤੋਂ ਉੱਪਰ ਗਜ਼ਟਿਡ ਅਫਸਰ ਨੇ, ਪੜ੍ਹੀ ਲਿਖੀ ਜਮਾਤ ਹੈ, ਉਹ ਉੱਥੇ ਇੱਥੇ ਆ ਕੇ ਕੋਝੀਆਂ ਹਰਕਤਾਂ ਕਰਦਾ, ਉਹੀ ਗਾਲਮ ਗਾਲੀ। ਉਹਨੇ ਅੱਠ ਦਸ ਸੀਨੀਅਰ ਗਜ਼ਟਿਡ ਅਫਸਰਾਂ ਦੀ ਬੇਇੱਜ਼ਤੀ ਕੀਤੀ। ਕੋਈ ਪੁਲਿਸ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਇਨਸਾਫ ਨਾ ਮਿਲਣ ਕਰਕੇ ਉਹ ਸਿਵਲ ਕੋਰਟ 'ਚ ਧੱਕੇ ਖਾ ਰਹੇ ਨੇ। ਤੇ ਚੰਦਾ ਇੰਨਾ ਇਕੱਠਾ ਕਰ ਲੈਂਦਾ, ਹੁਣ ਫਲੱਡ ਹੜ੍ਹ ਪੀੜਤਾਂ ਦੇ ਨਾਂ ਤੇ ਇਹਨੇ ਡੇਢ ਦੋ ਲੱਖ ਰੁਪਇਆ ਇਕੱਠਾ ਕਰਕੇ ਸਿਰਫ ਡੀਸੀ ਸਾਹਿਬ ਨੂੰ ਪਹਿਲਾਂ ਲੱਖ ਰੁਪਇਆ ਦੇਣ ਦੀ ਕੋਸ਼ਿਸ਼ ਕੀਤੀ ਸਰਕਾਰੀ ਫੰਡ ਦੇ ਵਿੱਚ, ਫਿਰ ਇਹਨਾਂ ਨੇ ਕਿਹਾ ਰਾਉਂਡ ਫਿਗਰ ਨਾ ਦਿਓ, ਫਿਰ ਇੱਕ ਲੱਖ ਗਿਆਰਾਂ ਹਜ਼ਾਰ ਕਰਤਾ ਤੇ ਏਦਾਂ ਪੈਸੇ ਖਾ ਗਿਆ। ਇੱਕ bank manager state college branch ਨਾਲ ਮਿਲੀ ਹੋਈ ਹੈ, ਉਹਨੂੰ ਇਹ ਗਿਫਟ ਦੇ ਆਉਂਦੇ ਆ। ਉਹਨੂੰ ਉਹ ਦੋ ਸਾਲ ਹੋ ਗਏ ਸੀ ਕਹਿੰਦੇ ਹੋਏ ਵੀ ਸਾਡੇ ਚੰਦੇ ਦੇ ਪੈਸੇ ਨੇ, ਇਹ ਜਾਲੀ ਲੀਡਰਸ਼ਿਪ ਬਣਾ ਕੇ ਇਹ ਪੈਸੇ ਖਾਈ ਜਾਂਦਾ ਹੈ, ਬੇਮਤਲਬ ਖਾਈ ਜਾਂਦਾ ਹੈ।
ਇਹਦੀ ਸ਼ਿਕਾਇਤ ਤੁਸੀਂ ਕਿਸੇ ਨੂੰ ਕਰੀ ਹੈ?
ਅਸੀਂ ਇਹਦੀ ਸ਼ਿਕਾਇਤ ਬੈਂਕ ਬ੍ਰਾਂਚ ਮੈਨੇਜਰ ਨੂੰ ਦੇ ਚੁੱਕੀ, ਸਿਵਲ ਅਦਾਲਤ ਵਿੱਚ ਕੇਸ ਵੀ ਆਇਆ ਬ੍ਰਾਂਚ ਮੈਨੇਜਰ ਦੇ ਖਿਲਾਫ, ਉਹ ਉੱਥੇ ਐਕਸਪਾਇਰਟੀ ਹੋ ਗਈ। ਤਾਂ ਜੀਐਮ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਇਹਦੇ ਖਿਲਾਫ ਕੋਈ ਅਨੁਸ਼ਾਸਨਿਕ ਕਾਰਵਾਈ ਕੀਤੀ ਜਾਵੇ, ਜਿਹੜਾ ਪੰਜਾਬ ਪੈਨਸ਼ਨ ਦਾ ਖਾਤਾ ਹੈ ਇਹਨੂੰ ਫਰੀਜ਼ ਕੀਤਾ ਜਾਵੇ।
ਤੁਸੀਂ ਕੋਈ ਇਲੈਕਸ਼ਨ ਵਗੈਰਾ ਵੀ ਕਰਾ ਰਹੇ ਹੋ?
ਇਲੈਕਸ਼ਨ ਹਜੇ ਤਾਂ ਕੋਈ ਪਤਾ ਨਹੀਂ ਹੈ ਕੀ ਪ੍ਰਬੰਧ ਹੈ। ਇਹਨੇ ਜਿਹੜੀ ਗੈਰ ਕਾਨੂੰਨੀ ਇਲੈਕਸ਼ਨ ਕਰਾਈ ਹੈ ਬਿਨਾਂ ਸਮਝੇ ਸੋਚੇ, ਉਹਦੇ ਬਾਰੇ ਇਹਦੀ ਅਸੀਂ ਇੰਨੀ ਕੁੱਤੇ ਖਾਣੀ ਕਰੀ ਹੈ। ਇਹ ਇੱਕ ਸਰਕਾਰੀ ਬਿਲਡਿੰਗ ਹੈ, ਇੱਥੇ ਇਹ ਬਿਨਾਂ ਸਰਕਾਰ ਤੋਂ, ਐਸਡੀਐਮ ਸਾਹਿਬ ਤੋਂ ਮਨਜ਼ੂਰੀ ਲਏ ਜਾਂ ਡੀਸੀ ਸਾਹਿਬ ਤੋਂ ਮਨਜ਼ੂਰੀ ਲਏ ਪ੍ਰਾਈਵੇਟ ਕੰਪਨੀਆਂ ਦੇ ਕੈਂਪ ਲਗਵਾ ਕੇ ਪਿਛਲੇ ਪਿਛਲੇ ਪੀਰੀਅਡ ਦੌਰਾਨ ਦੋ ਢਾਈ ਲੱਖ ਰੁਪਈਆ ਕਮਾ ਚੁੱਕਾ ਹੈ। ਕਦੀ ਅਮਰ ਹਸਪਤਾਲ ਦਾ, ਪਾਰਕ ਹਸਪਤਾਲ ਦਾ, ਉਹ ਵਰਧਮਾਨ ਹਸਪਤਾਲ ਦਾ। ਉਸ ਤੋਂ ਇਲਾਵਾ ਛੱਬੀ ਛੇ ਨੂੰ ਇਹਨੇ ਇੱਕ ਪ੍ਰਾਈਵੇਟ ਬੈਂਕ ਤੋਂ ਮੋਟੇ ਪੈਸੇ ਲੈ ਕੇ ਇੱਥੇ ਕੈਂਪ ਲਵਾਇਆ, ਇੱਕ ਵੀ ਪੈਸਾ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਨਹੀਂ ਕਰਾਇਆ। ਤਾਂ ਵਿਜੀਲੈਂਸ ਡਿਪਾਰਟਮੈਂਟ ਨੂੰ ਚਾਹੀਦਾ ਕਿ ਇਹਦੇ ਖਿਲਾਫ ਅਬੈਜ਼ਲਮੈਂਟ ਦਾ ਪਰਚਾ ਦਿੱਤਾ ਜਾਵੇ ਤੇ ਇਹਨੂੰ ਜਲਦੀ ਅੰਦਰ ਕੀਤਾ ਜਾਵੇ।